ਸਤਿ ਸ਼੍ਰੀ ਅਕਾਲ ਜਨਾਬ ਜੀ, ਸਤਿ ਸ਼੍ਰੀ ਅਕਾਲ। ਹੈਲੋ ਹੈਲੋ, ਮੈਂ ਹਾਂ ਮਾਈਕ ਆ। ਜਨਾਬ, ਮੇਰਾ ਕਸੂਰ ਕੀ ਆ?
ਤੂੰ ਸ਼ਰਾਬ ਫੜੀ ਆ ਸਾਲਿਆ, ਕਹਿੰਦਾ ਮੇਰਾ ਕਸੂਰ ਕੀ ਆ?
ਤੇ ਜਨਾਬ, ਸ਼ਰਾਬ ਹੀ ਫੜੀ, ਮੇਰੇ ਕੋਲ ਕਿਹੜਾ ਬੰਬ ਫੜੇ ਗਏ?
ਬੋਲਦਾ ਕਿੱਦਾਂ ਓਏ? ਹੌਲਦਾਰਾ ਜਨਾਬ, ਪਾ ਲੰਮੇ ਨਾ ਲਾ ਪਟੇ ਇਹਨਾਂ ਦੇ।
ਜੀ ਜਨਾਬ, ਇਹਨੂੰ ਪਾਓ ਲੰਮਾ ਜੀ, ਮੈਂ ਤਾਂ ਬੋਲਿਆ ਹੀ ਨਹੀਂ। ਆ ਜਨਾਬ, ਟੀਕਾ ਧਿਆਨ ਨਾਲ ਲਾਇਓ, ਰੋ ਪੈਂਦਾ ਹੁੰਦਾ ਹੈ।
ਇਹ ਹਸਪਤਾਲ ਚ ਅਸੀਂ ਤਾਂ ਮਾਲ ਲਗਾ ਛੱਤਰ ਦੇ।
ਹੈਲੋ ਜਨਾਬ, ਮੇਰੀ ਗੱਲ ਤੇ ਸੁਣੋ। ਹੈਲੋ।
ਹੈਲੋ।
SHO Lakhbir Singh ਬੋਲਦਾ ਪਿਆ।
ਹਾਂਜੀ ਸਰ।
ਗੱਲ ਏਦਾਂ, ਆਪਣੇ ਮੁੰਡੇ ਦਾ ਵਿਆਹ ਆ ਗਿਆ ਵਾ, ਆਪਾਂ ਨੂੰ ਸ਼ਰਾਬ ਚਾਹੀਦੀ ਆ।
ਸਰ, ਅੱਜ ਹੀ ਦੋ ਬੰਦੇ ਫੜੇ ਆ।
ਆਹ ਤੇ ਕਰੋ ਪ੍ਰਬੰਧ।
ਕਿਹੜੀ ਆ ਤੇਰੇ ਕੋਲ?
ਮੇਰੇ ਕੋਲ bag paper.
Sir, bag paper ਹੈ ਜੀ।
ਉਹ DSP black ਚਾਹੀਦੀ ਆ।
ਜਨਾਬ, ਕਿਹੜੀ ਚਾਹੀਦੀ ਆ?
DSP black ਚਾਹੀਦੀ?
ਹਾਂਜੀ।
DSP black, DSP black ਕਰ ਦਿੰਦੇ ਭਾਜੀ।
ਜਨਾਬ, ਮਾਰ ਦੇ ਕਿਉਂ, ਆਪਾਂ ਵਟਾ ਕੇ ਲੈ ਆਉਂਦੇ ਜੀ।
ਜਨਾਬ ਜੀ, ਹੋ ਗਿਆ ਪ੍ਰਬੰਧ ਜੀ।
ਪੇਟੀਆਂ 8 ਚਾਹੀਦੀਆਂ ਆਪਾਂ ਨੂੰ।
8 ਪੇਟੀਆਂ।
8 ਦੱਸੋ ਕਿੰਨੀਆਂ?
ਮੇਰੇ ਕੋਲ ਦੋ ਆ, ਛੇ ਹੋਰ ਲੈ ਆਉਂਦੇ ਆਪਣੇ ਘਰ ਦੀ ਦੁਕਾਨ।
ਛੇ ਪੱਟੇ ਮਾਰੋ, ਸਹੀ ਹੋ ਜਾਣੀਆਂ।
ਉਹ ਸਾਲੇ, ਤੂੰ ਐਵੇਂ ਬੋਲੀ ਜਾਣਾ ਵਿੱਚ। ਲੈ ਆਉਂਦੇ ਜਨਾਬ, ਲੈ ਆਉਂਦੇ।
ਜਨਾਬ ਜੀ, ਹੋ ਗਿਆ 8 ਜੀ। ਹੋਰ?
ਜੀ, ਹੋਰ ਹੁਕਮ ਕਰੋ।
ਬਰਾਤ ਦਾ ਸਾਰਾ ਸਮਾਨ ਚਾਹੀਦਾ ਆਪਾਂ ਨੂੰ, ਜਿਵੇਂ ਘੋੜੀ ਵਾਲਾ,
ਘੋੜੀ ਵਾਲਾ,
ਬੈਂਡ ਵਾਲਾ, ਗੱਡੀ ਵਾਲਾ ਔਰ ਖਾਸ ਕਰਕੇ ਹਲਵਾਈ।
ਹੌਲਦਾਰਾ, ਹਲਵਾਈ ਵੀ।
ਹਲਵਾਈ ਆ ਗਿਆ।
ਹਲਵਾਈ ਤਾਂ ਜਨਾਬ, ਆਈ ਸਾਰਾ ਟੱਬਰ ਹਲਵਾਈ ਆ।
ਸਾਰਾ ਖਾਨਦਾਨ ਹੀ ਹਲਵਾਈ ਆ ਜੀ।
ਹਲਵਾਈ ਭਾਈ, ਡੰਡਾ ਮੂੰਹ ਚ ਕਰੇ, ਸੰਗ ਚ ਕੱਟ ਦੇਣੇ ਤੁਹਾਨੂੰ। ਥਾਣੇ 'ਚ ਡਿਊਟੀ ਕਰਨੀ ਨਹੀਂ ਆਉਂਦੀ ਆ?
ਗੱਡੀਆਂ ਨੋਵਾ।
ਗੱਡੀਆਂ ਨੋਵਾ ਵਾਲੇ।
ਆ ਨੋਵਾ ਆ ਗਏ ਨੋਵਾ।
ਨੋਵਾਂ ਜੀ ਇੱਕੋ ਵਿਆਹੀ ਆ, ਲੇਕਿਨ ਦੀਆਂ ਨੋਵਾਂ ਸਾਡੀਆਂ।
ਸਾਲਿਆ, ਨੋਵਾ ਨਹੀਂ, ਨੋਵਾ ਗੱਡੀਆਂ ਫਰਾ ਤੇਰੀਆਂ।
ਉਹ ਨਹੀਂ, ਕਰ ਲਾਂਗੇ ਇੰਤਜ਼ਾਮ।
ਹਾਂ, ਹੋ ਗਿਆ ਜਨਾਬ ਜੀ ਪ੍ਰਬੰਧ।
ਠੀਕ ਆ।
ਇੱਕ ਮਿੰਟ, ਇਹ ਨੋਵਾ ਗੱਡੀਆਂ ਵੀ ਕਰਨੀਆਂ, ਪੈਲਸ ਵੀ ਕਰਨਾ, ਘੋੜੀ ਵਾਲਾ ਵੀ ਚਾਹੀਦਾ, ਇੰਨੀ ਸਾਰੀ ਤਿਆਰੀ ਕਰਨੀ ਆ। ਫਿਰ ਮੈਂ ਨਹਾ ਨੂਹ ਕੇ ਆਵਾਂ, ਉਹਨਾਂ ਨੂੰ ਵਿਆਹ ਦਾ ਮੁੰਡਾ ਵੀ ਚਾਹੀਦਾ ਹੋਣਾ।
ਇਹਨੂੰ ਕੌਣ ਕਹਿੰਦਾ ਇਦਾਂ ਕਹਿਣ?